ਦੇ ਨਾਲ ਟੈਂਕ ਬਣਾਤਾ, ਪਰ ਇਹਦਾ ਕਿਸੇ ਨੂੰ ਪਤਾ ਨਹੀਂ ਲੱਗ ਰਿਹਾ। ਤੁਹਾਨੂੰ ਦੂਰੋਂ ਦੇਖਣ ਦੇ ਵਿੱਚ ਕੋਈ ਪਾਈਪ ਵਗੈਰਾ ਥੱਲੋਂ ਨਹੀਂ ਨਜ਼ਰ ਆਉਂਦੀ। ਹਿੱਸਾ ਜਿਹੜਾ ਇਹ ਪੈਂਹਠ ਬਾਈ ਵਾਲਾ ਲਾਉਂਦੇ ਆ, ਪੈਂਹਠ ਬਾਈ ਵਾਲਾ ਹਿੱਸਾ ਲਿਆ ਕੇ ਇਹਨੂੰ ਰੀਸਟੋਰ ਕਰਦੇ ਆ ਸਾਰੇ ਨੂੰ। ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਅੱਜ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਨਾਲ, ਸੰਗਰੂਰ ਰੋਡ ਧਨੌਲਾ ਦੇ ਵਿੱਚ ਇਹ ਵਰਕਸ਼ਾਪ ਹੈਗੀ ਤੇ ਮੈਂ ਤੁਹਾਡਾ ਵੀਰ ਗੁਰਜੰਟ ਧਨੌਲਾ। ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਬਾਈ ਦਾ ਕੈਨੇਡਾ ਵਾਲੇ ਦਾ ਟਰੈਕਟਰ ਤਿਆਰ ਕਰਿਆ ਆਪਾਂ ਨੜਿੰਨਵੇਂ ਮਾਡਲ, ਕਿਸਾਨ ਵੀਰਾਂ ਨੂੰ ਦਿਖਾ ਦੇ। ਇਹ ਆਪਣਾ ਇੰਸਟਾ ਦਾ ਲੋ ਚੱਲਦਾ ਗਾ ਚੈਨਲ ਇੰਸਟਾ ਤੇ, ਤੇ ਇਹ ਆਪਣਾ ਨੰਬਰ ਆ ਗਿਆ। ਜੇ ਤੁਸੀਂ ਕੋਈ ਕੰਮ ਧੰਦਾ ਕਰਾਉਣਾ ਇਹਤੇ ਸੰਪਰਕ ਕਰ ਸਕਦੇ ਹੋਗੇ। ਤੇ ਸਾਰਿਆਂ ਤੋਂ ਪਹਿਲਾਂ ਮੈਂ ਜਿੰਨੇ ਵੀ ਮੇਰੇ ਵੀਰ ਮੈਨੂੰ ਪਿਆਰ ਕਰਦੇ ਨੇ, ਮੇਰੇ ਕਸਟਮਰ ਨੇ, ਯਾਰ ਦੋਸਤ ਨੇ, ਰਿਸ਼ਤੇਦਾਰ ਨੇਗੇ, ਮੇਰੀ ਵੀਡੀਓ ਨੂੰ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ, ਉਹਨਾਂ ਦਾ ਪਹਿਲਾਂ ਕੋਟਨ ਕੋਟ ਧੰਨਵਾਦ ਆ ਵੀ ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਹੋ। ਉਮੀਦ ਕਰਦਾ ਵੀ ਇਸ ਵੀਡੀਓ ਨੂੰ ਤੁਸੀਂ ਇੰਨਾ ਪਿਆਰ ਕਰੋਗੇ, ਬਹੁਤ ਜ਼ਿਆਦਾ ਸ਼ੇਅਰ ਕਰੋਗੇ। ਸ਼ੇਅਰ ਕਰਨ ਦਾ ਮਤਲਬ ਕੀ ਹੁੰਦਾ ਵੀ ਕਿਸੇ ਚੰਗੇ ਕਿਸਾਨ ਵੀਰ ਕੋਲੇ ਵਗ ਜੇ ਜਿਹੜੇ ਨੂੰ ਕੰਮ ਦੀ ਲੋੜ ਹੈਗੀ, ਉਹਨੇ ਆਪਣਾ ਟਰੈਕਟਰ ਦਾ ਕੰਮ ਕਰਵਾਉਣਾਗਾ, ਉਹਦੇ ਕੋਲੇ ਇਹ ਵੀਡੀਓ ਵਗ ਜੇ, ਉਹਦੇ ਟਰੈਕਟਰ ਦਾ ਆਪਾਂ ਕੰਮ ਕਰ ਸਕੀਏ। ਤੇ ਅੱਜ ਦੀਆਂ ਆਪਾਂ ਗੱਲਾਂ ਬਾਤਾਂ ਤੁਹਾਨੂੰ ਦੱਸਦੇ ਹਾਂ, ਜਿਵੇਂ ਕਿ ਹੁਣ ਇਹਦੇ ਸਟਾਰਟਿੰਗ ਤੇ ਆਪਾਂ ਲਾਈਏ ਆਹ ਹਾਰਨ ਵਗੈਰਾ ਤੁਸੀਂ ਦੇਖ ਹੀ ਰਹੇ ਹੋ, ਲਾਏ ਹੋਏ ਨੇ ਆਪਣੇ ਚਾਰ। ਤੇ ਉਸ ਤੋਂ ਬਾਅਦ ਜਿਹੜਾ ਇਹ ਬੈਂਪਰ ਆ ਜੀ, ਘੋੜਾ ਬੈਂਪਰ ਆ, ਇਹ ਘੋੜੇ ਬੈਂਪਰ ਦੇ ਵਿੱਚ ਵਿੱਚ ਹੀ ਆਪਾਂ ਟੈਂਕ ਬਣਾਤਾ ਨਾਲ। ਆਹ ਟੈਂਕ ਦਾ ਢੱਕਣ ਲਾਤਾ ਉਰੇ, ਇਹਦੇ ਵਿੱਚ ਆਪਾਂ ਨੇ ਨਾਲ ਟੈਂਕ ਬਣਾਤਾ, ਪਰ ਇਹਦਾ ਕਿਸੇ ਨੂੰ ਪਤਾ ਨਹੀਂ ਲੱਗ ਰਿਹਾ। ਤੁਹਾਨੂੰ ਦੂਰੋਂ ਦੇਖਣ ਦੇ ਵਿੱਚ ਕੋਈ ਪਾਈਪ ਵਗੈਰਾ ਥੱਲੋਂ ਨਹੀਂ ਨਜ਼ਰ ਆਉਂਦੀ। ਇਹ ਟੈਂਕ ਆਪਾਂ ਕਾਹਦੇ ਖਾਤਰ ਬਣਾਇਆ ਜੀ? ਇਹ ਆਪਾਂ ਨੇ ਸਾਈਡ ਤੇ ਇਹ ਪੰਪ ਕੱਢਿਆਗਾ ਕੱਲੀ ਟਰਾਲੀ ਵਾਸਤੇ। ਪਹਿਲਾਂ ਤੁਹਾਨੂੰ ਇਹ ਟਰਾਲੀ ਦੇ ਹੀ ਆਪਾਂ ਜਿਹੜਾ ਇਹਦੀ ਕੱਲੇ ਦੀ ਸਪਲਾਈ ਦਿਖਾਉਂਦੇ, ਇੱਥੋਂ ਇਹਦੀ ਸਪਲਾਈ ਤੁਰਦੀ ਆ ਜੀ। ਆ ਜਾਂਦੇ ਨੇ ਇਹਦੀਆਂ ਦੋ ਪਾਈਪਾਂ। ਬਾਕੀ ਦੀ ਵੀਡੀਓ ਤੁਹਾਨੂੰ ਅਸੀਂ ਫੇਰ ਦੱਸਦੇ ਆ ਇਹਦੀਆਂ। ਉਦੋਂ ਬਾਅਦ ਆਹ ਆ ਗਿਆ ਇਹਦਾ ਡਿਸਟ੍ਰੀਬਿਊਟਰ ਜੀ। ਆਹ ਡਿਸਟ੍ਰੀਬਿਊਟਰ ਲਾਇਆ ਉਹਦੇ ਨੇੜੇ ਕਰਕੇ ਕਿਸਾਨਾਂ ਨੂੰ ਦਿਖਾ ਦੇ ਡਿਸਟ੍ਰੀਬਿਊਟਰ ਜਮਾ। ਤੇ ਆ ਸਾਰੀਆਂ ਪਾਈਪਾਂ ਦੀ ਸਪਲਾਈ ਵਗੈਰਾ ਜਾਂਦੀ ਹੈਗੀ। ਤੇ ਬੈਕ ਸਾਈਡ ਤੇ ਆਹ ਦਿਖਾ ਦੇ ਇਹਨਾਂ ਨੂੰ ਕਿਸਾਨਾਂ ਨੂੰ। ਤੇ ਇਸ ਤਰ੍ਹਾਂ ਦੀਆਂ ਇਹਦੀਆਂ ਗੋਲੀਆਂ ਆਪਾਂ ਫਿੱਟ ਕਰੀਆਂ ਨੇਗੀਆਂ। ਇਹ ਸੋਨਾਲੀਕਾ ਟਰੈਕਟਰ ਦੀਆਂ ਨੇ, ਜੇ ਤੁਸੀਂ ਫਿੱਟ ਕਰਨੀਆਂ ਚਾਹੁੰਦੇ ਹੋਗੇ। ਤੇ ਇਸ ਤਰ੍ਹਾਂ ਇਹਦੀ ਫਿਟਿੰਗ ਕਰੀ ਆਪਾਂ ਨੇ ਸਾਰੀ। ਤੇ ਨਾਲ ਨਾਲ ਹੀ ਤੁਹਾਨੂੰ ਦੱਸ ਦਿੰਨੇ ਇੱਥੇ ਵੀ ਇਹਦਾ ਇੱਕ ਕਪੈਸਿਟੀ ਜੈਕ ਵੀ ਲਾਇਆ, ਜਿਹਨੂੰ ਸੇਫਟੀ ਜੈਕ ਕਹਿ ਦਿੰਦੇ ਨੇਗੇ, ਉਹ ਵੀ ਆਪਾਂ ਲਾਇਆਗਾ। ਤੁਹਾਨੂੰ ਇਹ ਚੁਕਾ ਕੇ ਵੀ ਦਿਖਾਵਾਂਗੇ ਆਪਾਂ। ਤੇ ਇਹ ਆਪਾਂ ਕੱਲਾ ਟਰਾਲੀ ਵਾਸਤੇ ਤੁਹਾਡੇ ਨਾਲ ਹੁਣ ਗੱਲ ਕਰੀ ਆ। ਇਸ ਤੋਂ ਬਾਅਦ ਵੀ ਆਪਾਂ ਗੱਲ ਕਰੀਏ ਦੁਬਾਰੇ, ਇੱਥੋਂ ਦੁਬਾਰੇ ਸਟਾਰਟਿੰਗ ਤੋਂ ਚੱਲੀਏ ਤਾਂ ਆਪਾਂ ਇਹਦੇ ਸ਼ੋਅ ਵੀ ਜੱਗਦੀ ਕਰੀ ਆ, ਇਸ ਤਰ੍ਹਾਂ ਸ਼ੋਅ ਵੀ ਜੱਗਦੀ ਕਰੀ ਹੈਗੀ, ਦੇਖ ਸਕਦੇ ਹੋ ਤੁਸੀਂ।
ਤੇ ਉਦੋਂ ਬਾਅਦ ਇਹ ਆਪਾਂ ਜਿਹੜਾ ਇੰਜਣ ਆ ਜੀ, ਇਹ ਆਪਾਂ ਨੇ ਨੱਬੇ ਅੱਸੀ ਤੋਂ ਨੱਬੇ ਐਚ ਪੀ ਕਰਿਆਗਾ। ਇੰਜਨ ਨੂੰ ਵੱਧ ਚੱਲਣ ਦੇ ਲਈ, ਉਹਦੀ ਲੰਬੀ ਲਾਈਫ ਖਾਤਰ ਆਪਾਂ ਨੇ ਇਹ ਆਇਲ ਗ੍ਰਾਈਂਡਰ ਫਿੱਟ ਕਰਿਆ ਉਰੇ। ਇਹ ਆਇਲ ਗ੍ਰਾਈਂਡਰ ਫਿੱਟ ਕਰਿਆ। ਇਹਦੀ ਆਪਾਂ ਨੇ ਇੱਕ ਪਹਿਲੀ ਵਾਰ ਇੱਥੇ ਫਿੱਟ ਕਰਕੇ ਸਟੀਲ ਦੀਆਂ ਪਾਈਪਾਂ ਦੀ ਸਪਲਾਈ ਕਰੀ ਆਪਾਂ ਨੇ। ਜਿਹੜੀ ਇਹਦੀ ਫਿਟਿੰਗ ਹੈ, ਇਹ ਸਾਰੀ ਸਟੀਲ ਦੀ ਪਾਈਪ ਦੀ ਦਿੱਤੀ ਹੈਗੀ। ਜੇ ਤੁਸੀਂ ਵੀ ਇਸ ਤਰ੍ਹਾਂ ਦਾ ਕੰਮ ਕਰਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਵੀ ਕਰਵਾ ਸਕਦੇ ਹੋਗੇ। ਇੰਜਨ ਦੀ ਲਾਈਫ ਖਾਤਰ ਹੀ ਆਪਾਂ ਨੇ ਜਿਹੜਾ ਇਹਦੇ ਪਾਣੀ ਵਾਸਤੇ ਰੇਡੀਏਟਰ ਲਾਇਆ, ਇਹ ਵੀ ਆਪਾਂ ਇੱਥੇ ਵੱਡਾ ਲਾਇਆਗਾ ਵੀ ਜਿਹੜੀ ਇੰਜਨ ਦੀ ਆ ਲਾਈਫ ਵੱਧ ਤੋਂ ਵੱਧ ਬਣੀ ਰਹੇ। ਤੇ ਉਸ ਤੋਂ ਬਾਅਦ ਆ ਆਪਾਂ ਇੰਜਨ ਬਾਰੇ ਤੁਹਾਨੂੰ ਹੁਣ ਜਿਹੜੀਆਂ ਗੱਲਾਂ ਨੇ, ਪਹਿਲਾਂ ਇੰਜਨ ਬਾਰੇ ਦੱਸਾਂਗੇ ਸਾਰੀਆਂ। ਇਹ ਅੱਸੀ ਤੋਂ ਨੱਬੇ ਐਚ ਪੀ ਕਰਿਆ ਆਪਾਂ ਨੇ ਇੰਜਨ, ਤੇ ਇਹਦੇ ਹੈਵੀ ਡਿਊਟੀ ਦੀ ਆਪਾਂ ਵਾਟਰ ਬਾਡੀ ਲਾਈ ਆ ਜੀ। ਇਹ ਟਰਬੋ ਵਾਲੀ ਵਾਟਰ ਬਾਡੀ ਵੱਜਦੀ ਆ ਜੀ, ਤੁਸੀਂ ਵੀ ਲਾਉਣੀ ਹੋਵੇ ਟਰਬੋ ਵਾਲੀ ਵਾਟਰ ਬਾਡੀ ਵੱਜਦੀ ਆ। ਤੇ ਨਵਾਂ ਇਹਦੇ ਆਪਾਂ ਲਾਇਆ ਸੀ ਪੰਪ। ਠੀਕ ਹੈ ਜੀ, ਇਹ ਗੱਲਾਂ ਆ ਗਈਆਂ ਸਾਰੀਆਂ ਆਪਾਂ ਇੰਜਣ ਦੀਆਂ। ਤੇ ਜਿਹੜਾ ਇੰਜਣ ਹੈਗਾ ਆਪਾਂ ਕਰਦੇ ਆਂਗੇ, ਪਹਿਲੀ ਗੱਲ ਤਾਂ ਉਹਦੀ ਸਟਾਰਟਿੰਗ ਫੁੱਲ ਹੁੰਦੀ ਹੈਗੀ। ਸਟਾਰਟਿੰਗ ਤੋਂ ਬਾਅਦ ਇਹਦੀ ਜਿਹੜੀ ਆਪਣੀ ਹੈਗੀ ਖਿਚਾਈ ਫੁੱਲ ਹੁੰਦੀ ਹੈ। ਖਿਚਾਈ ਤੋਂ ਬਾਅਦ ਇਹ ਟਰੈਕਟਰ ਆਪਣਾ ਧੂੰਆਂ ਨਹੀਂ ਮਾਰਦਾਗਾ, ਡੀਜ਼ਲ ਘੱਟ ਖਾਊਗਾ। ਤੇ ਨੰਬਰ ਦੋ ਤੇ ਇਹ ਗੱਲ ਆ ਵੀ ਹਰੇਕ ਬੰਦਾ ਕਹਿੰਦਾ ਵੀ ਜਦੋਂ ਆਪਾਂ ਵੱਡਾ ਬੋਰ ਪਾਉਣ ਇੱਕ ਸੌ ਪੰਜ ਦਾ ਪਿਸਟਨ ਪਾ ਦਿੰਦੇ ਆਗੇ, ਟਰੈਕਟਰ ਗਰਮ ਹੋਣ ਲੱਗ ਜਾਂਦਾ। ਆਪਣਾ ਕੰਮ ਕੀਤਾ ਹੋਇਆ ਕੋਈ ਵੀ ਟਰੈਕਟਰ ਗਰਮ ਨਹੀਂ ਹੋਊਗਾ। ਜੇ ਟਰੈਕਟਰ ਕਿਸੇ ਦਾ ਕੋਈ ਗਰਮ ਹੁੰਦਾ ਵੀ ਆ, ਉਹ ਆਪਣੀ ਵਰਕਸ਼ਾਪ 'ਚ ਲਿਆ ਕੇ ਦਿਖਾ ਸਕਦਾ ਆਪਾਂ ਨੂੰ। ਉਹਦੇ ਆਪਣੇ ਕੋਲੇ ਬਹੁਤ ਜ਼ਿਆਦਾ ਹੱਲ ਨੇਗੇ, ਆਪਾਂ ਹੱਲ ਕਰ ਦਿਆਂਗੇ। ਜੇ ਕਿਸੇ ਕਿਸਾਨ ਵੀਰ ਦਾ ਵੈਸੇ ਵੀ ਗਰਮ ਹੁੰਦਾਗਾ, ਉਹ ਵੀ ਆਪਾਂ ਨੂੰ ਲਿਆ ਕੇ ਦਿਖਾ ਸਕਦਾਗਾ, ਉਹਦੇ ਵੀ ਆਪਾਂ ਹੱਲ ਕਰ ਦਿਆਂਗੇ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਪਾਵਰ ਕਟਾਈ ਦੀ ਜੀ, ਇਹ ਪਾਵਰ ਕਟਾਈ ਦਾ ਪੰਪ ਹੈਗਾ, ਇੱਥੇ ਲਾਉਨੇ ਆਪਾਂ, ਤੇ ਇਹ ਇਹਦਾ ਟੈਂਕ ਆ ਗਿਆ। ਤੇ ਉਸ ਤੋਂ ਬਾਅਦ ਥੱਲੇ ਆਪਾਂ ਡਬਲ ਰਾਡ ਵਾਲਾ ਜੈਕ ਲਾਉਨੇ ਜੀ, ਹੈਵੀ ਜੈਕ ਕਹਿੰਦੇ ਨੇ ਇਹਨੂੰ, ਤੇ ਹੈਵੀ ਪਾਈਪਾਂ ਲਾਉਨੇ ਆ ਸਾਰੀਆਂ ਆਪਾਂ। ਤੇ ਉਸ ਤੋਂ ਬਾਅਦ ਫਰੰਟ ਦੇ ਉੱਤੇ ਆਪਾਂ ਇਹਦੇ ਹਿੱਸਾ ਜਿਹੜਾ ਇਹ ਪੈਂਹਠ ਬਾਈ ਵਾਲਾ ਲਾਉਨੇ ਆ। ਪੈਂਹਠ ਬਾਈ ਵਾਲਾ ਹਿੱਸਾ ਲਿਆ ਕੇ ਇਹਨੂੰ ਰੀਸਟੋਰ ਕਰਦੇ ਆ ਸਾਰੇ ਨੂੰ। ਜਿਹੜੇ ਟਾਇਰ ਨੇ ਸਿੱਧੇ ਕਰ ਦਿਆਂਗੇ, ਵੀ ਇਹ ਟੇਢੇ ਜਿਹੇ ਹੁੰਦੇ ਨੇ ਕੰਪਨੀ ਵੱਲੋਂ, ਉਹ ਸਿੱਧੇ ਕਰਦੇ ਆ ਆਪਾਂ। ਤੇ ਇਹਦੇ ਵਿੱਚ ਹਿੱਸਾ ਪੈਂਹਠ ਬਾਈ ਲਾਉਣ ਵਾਲਾ ਕੀ ਮਕਸਦ ਕੀ ਹੈਗਾ, ਕਾਰਨ ਕੀ ਆ? ਜਦੋਂ ਬੰਦਾ ਚੌੜੇ ਟਾਇਰ ਪਾਉਂਦਾ, ਜਿਵੇਂ ਹੁਣ ਇਹ ਟਾਇਰ ਨੇ ਜਿਹੜੇ ਇਹ ਗਿਆਰਾਂ ਸੋਲਾਂ ਦੇ ਟਾਇਰ ਨੇ ਇਹ, ਯਾਨੀ ਕਿ ਪੂਰੇ ਹੈਵੀ ਟਾਇਰ ਨੇ ਇਹ। ਇਹਦੇ ਕਰਤਰ ਆਪਾਂ ਨੂੰ ਫਿਰ ਨਹੀਂ ਇਹ ਸਪੈਂਡਲ ਤੋੜਨ ਦੀ ਸ਼ਿਕਾਇਤ ਦੇਣ ਲੱਗ ਜਾਂਦਾ, ਇਸ ਕਰਕੇ ਆਪਾਂ ਇਹਦੇ ਹੈਵੀ ਹਿੱਸਾ ਲਿਆ ਕੇ ਲਾ ਦਿੰਦੇ ਆ ਜੀ। ਜੇ ਇਹ ਤੋਂ ਆਪਾਂ ਅੱਗੇ ਗੱਲ ਕਰੀਏ ਕਲੱਚ ਦੀ, ਜਿਹੜਾ ਕਲੱਚ ਹੈਗਾ ਇਹ ਆਪਾਂ ਲੁੱਕ ਦਾ ਫਿੱਟ ਕਰਦੇ ਆ। ਕਲੱਚ ਆਪਾਂ ਤਿੰਨ ਤਰ੍ਹਾਂ ਦੇ ਫਿੱਟ ਕਰਨੇ ਆ, ਕਿਸਾਨ ਵੀਰਾਂ ਨੂੰ ਦੱਸਦੇ ਆ। ਇਹ ਸਿੰਗਲ ਪੈਡਲ ਹੈਗਾ, ਇਸ ਤਰ੍ਹਾਂ ਤੁਸੀਂ ਹੱਥ ਨਾਲ ਦੱਬ ਸਕਦੇ ਆ, ਦੇਖੋ ਰੈਲਾ ਬਿਲਕੁਲ। ਇਹ ਸਿੰਗਲ ਪੈਡਲ ਹੈਗਾ।
ਤੇ ਇਸ ਤੋਂ ਬਾਅਦ ਆਪਾਂ ਹੱਥ ਵਾਲਾ ਵੀ ਰੱਖ ਦਿੰਦੇ ਹੁੰਦੇ ਆਗੇ ਫਰਾਂ ਵਾਲੀ ਕਲੱਚ ਪਲੇਟ ਦੇ ਵਿੱਚ। ਆਪਾਂ ਚਾਰ ਫਰੀ ਕਲੱਚ ਪਲੇਟ ਵੀ ਪਾਉਂਦੇ ਆ, ਪੰਜ ਫਰੀ ਕਲੱਚ ਪਲੇਟ ਵੀ ਪਾਉਂਦੇ ਆ। ਜਿਹੜਾ ਇਹ ਪਲੇਟਫਾਰਮ ਆ ਜੀ, ਇਹ ਪਲੇਟਫਾਰਮ ਤੁਸੀਂ ਦੇਖੋ ਕਿੰਨਾ ਹੈਵੀ, ਕਿੰਨਾ ਵਧੀਆ ਪਲੇਟਫਾਰਮ ਲੱਗਿਆ ਹੋਇਆ। ਤੇ ਨਾਲ ਨਾਲ ਜਿਹੜੀ ਟੈਂਕੀ ਆ, ਇਹ ਵੀ ਆਪਾਂ ਟੈਂਕ ਵੀ ਨਵਾਂ ਲਾਇਆਗਾ। ਤੁਹਾਨੂੰ ਪਤਾ ਵੀ ਇਹ ਪਚਾਸੀ ਲੀਟਰ ਦਾ ਟੈਂਕ ਹੁੰਦਾ ਇਹਦਾ, ਇਹ ਵੀ ਨਵਾਂ ਲਾਇਆਗਾ। ਤੇ ਨਾਲ ਨਾਲ ਉਸ ਤੋਂ ਬਾਅਦ ਤੁਸੀਂ ਮਗਰਾਟ ਨੇ ਜਿਹੜੇ, ਤੇ ਆਪਾਂ ਇਹਦੇ ਮਗਰਾਟ ਵੀ ਨਵੇਂ ਲਾਏ ਆ ਬਿਲਕੁਲ। ਤੇ ਬਾਕੀ ਤੁਹਾਨੂੰ ਇਹ ਚੀਜ਼ਾਂ ਦਾ ਪਤਾ ਪਹਿਲਾਂ ਤੋਂ ਹੀ, ਆਪਾਂ ਨੂੰ ਗੇਅਰ ਬਾਰੇ ਫੁੱਲ ਨੌਲੇਜ ਆ ਤੇ ਫੁੱਲ ਹੀ ਇਹਦੇ ਆਪਾਂ ਨੂੰ ਸ਼ੌਂਕ ਆ। ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਨੋਬਾਂ ਨਾਬਾਂ ਲਾ ਕੇ ਪੂਰੇ ਸ਼ੌਂਕ ਨਾਲ ਆਪਾਂ ਨੇ ਇਹਦਾ ਕੰਮ ਕੀਤਾਗਾ। ਬੈਕ ਸਾਈਡ ਦੇ ਉੱਤੇ ਇੱਥੇ ਆਪਾਂ ਇਹਦੇ ਜਿਹੜੇ ਟਾਇਰ ਨੇਗੇ, ਇਹ ਅਠਾਰਾਂ ਦੇ ਪਾਏ ਆ ਜੀ। ਇਹ ਰੇਡੀਅਲ ਨੇ, ਅਠਾਰਾਂ ਤੋਂ ਵੱਡੇ ਨੇਗੇ। ਤੇ ਨਾਲ ਹੀ ਕੰਪਨੀ ਵੱਲੋਂ ਜਿਹੜੇ ਵੇਟ ਆਏ ਸੀ ਟਰੈਕਟਰ ਦੇ ਇਹਦੇ ਨੜਿੰਨਵੇਂ ਮਾਡਲ ਦੇ। ਇਹ ਟਰੈਕਟਰ ਵੈਸੇ ਦੋ ਹਜ਼ਾਰ ਮਾਡਲ ਹੈਗਾ। ਇਹਨੂੰ ਆਪਾਂ ਮਾਡਲ ਆਪਣੇ ਕੋਲ ਤੋਂ ਇਕੱਠੇ ਹੋ ਗਏ ਸੀ ਦੋ ਹਜ਼ਾਰ ਵੱਧ, ਆਪਾਂ ਇਹਨੂੰ ਨਾਮ ਨੜਿੰਨਵੇਂ ਮਾਡਲ ਦਾ ਦੇਤਾ ਸੀਗਾ। ਇਹ ਮਾਡਲ ਵੈਸੇ ਦੋ ਹਜ਼ਾਰ ਹੈਗਾ। ਇਹ ਬਾਈ ਨਕੋਦਰ ਤੋਂ ਹੈਗਾ ਜਿਹਦਾ ਟਰੈਕਟਰ ਹੈਗਾ, ਕੈਨੇਡਾ 'ਚ ਗਿਆ ਹੋਇਆਗਾ ਤੇ ਹੁਣ ਉਹ ਆਇਆ ਹੋਇਆ ਵੀਰ, ਇੱਕ ਦੋ ਦਿਨਾਂ 'ਚ ਟਰੈਕਟਰ ਨੂੰ ਲੈਣ ਆਊਗਾ। ਉਦੋਂ ਬਾਅਦ ਇਹਦੀ ਆਪਾਂ ਜਿਹੜੀ ਲਿਫਟ ਹੈ ਜੀ, ਲਿਫਟ ਦੇ ਫੁੱਲ ਕੰਮ ਕੀਤਾ ਹੋਇਆ ਲਿਫਟ ਦਾ। ਤੇ ਜਿਹੜੀ ਆਹ ਘੋੜੀ ਹੁੰਦੀ ਹੈ, ਇਹਦੇ ਵੀ ਆਪਾਂ ਢਿੱਲਾਂ ਢੁੱਲਾਂ ਕੱਢ ਕੇ ਚੱਲਦੇ ਹਾਂ। ਦੇਖੋ ਭੋਰਾ ਨਹੀਂ ਹਲਦੀ। ਜਿਹੜੇ ਆ ਗੋਡੇ ਵਗੈਰੇ ਨੇ, ਇਹਨਾਂ ਦੀਆਂ ਫੁੱਲ ਢਿੱਲਾਂ ਕੱਢ ਕੇ ਤੇ ਲਿੰਕਾਂ ਲੂੰਕਾਂ ਦੀ ਪੂਰੀ ਰਿਪੇਅਰ ਕਰਕੇ ਫੇਰ ਚੱਲਦੇ ਆ। ਜਿਹੜੀ ਹੁੱਕ ਆਪਾਂ ਇਹ ਹੈਵੀ ਪਾਈ ਹੈਗੀ, ਦੇਖ ਸਕਦੇ ਹੋ ਕਿੰਨੀ ਹੁੱਕ ਹੈਗੀ। ਇਹ ਸਪੈਸ਼ਲ ਬਣਾ ਕੇ ਆਪਾਂ ਨੇ ਆਪ ਪਾਈ ਆ ਹੁੱਕ, ਇਹ ਆਪ ਤਿਆਰ ਕਰਾਈ ਹੈਗੀ। ਤੇ ਬੈਕ ਸਾਈਡ ਤੁਸੀਂ ਸਾਰੀ ਦੇਖ ਲਈ। ਤੇ ਨਾਲ ਇਹ ਟਰਾਲੀ ਵਾਲਾ ਜੈਕ ਆ ਜਿਹੜਾ, ਇਹ ਤੁਹਾਨੂੰ ਅਸੀਂ ਦੱਸ ਹੀ ਚੁੱਕੇ ਆ ਪਹਿਲਾਂ। ਤੇ ਜਿਵੇਂ ਹੁਣ ਆਪਾਂ ਨੇ ਉਦੋਂ ਬਾਅਦ ਆਦੀ ਗਾਹਾਂ ਗੱਲ ਚੱਲੀਏ ਬ੍ਰੇਕਾਂ ਦੀ ਜੀ, ਲਿਫਟ ਦੀ ਵੀ ਤੁਹਾਨੂੰ ਦੱਸਤਾ। ਤੇ ਬਾਕੀ ਇਹ ਗੱਲ ਦੱਸ ਦਿੰਦੇ ਆ ਵੀ ਜਿਵੇਂ ਲੋਕ ਕਹਿੰਦੇ ਨੇ ਵੀ ਘੈਂ ਘੈਂ ਦੀ ਆਵਾਜ਼ ਆਉਂਦੀ ਹੈ ਨਾਟ ਗਿਆਰਾਂ ਦੀ, ਕਰਾਊਨ ਪਿਨੀਅਨ ਦਾ ਆਪਣੇ ਕੋਲੇ ਹੱਲ ਹੈਗਾ। ਕਰਾਊਨ ਪਿਨੀਅਨ ਲਾਉਂਗਾ ਐਕਸਲ ਵਗੈਰਾ ਸਟਾਰਾਂ ਦਾ, ਤੇ ਆਪਣੇ ਟਰੈਕਟਰ ਦੇ ਵਿੱਚੋਂ ਕਿਸੇ ਚੋਂ ਆਵਾਜ਼ ਨਹੀਂ ਆਊਗੀ। ਇਸ ਗੱਲ ਦੀ ਆਪਣੇ ਤੁਹਾਡੇ ਨਾਲ ਵਾਅਦਾ ਹੈਗਾ ਵੀ ਆਪਣੇ ਕੀਤੇ ਹੋਏ ਕੰਮ ਦੇ ਵਿੱਚ ਕਦੇ ਵੀ ਤੁਹਾਨੂੰ ਆਵਾਜ਼ ਨਹੀਂ ਆਊਗੀ। ਬਿਲਕੁਲ ਸਾਇਲੈਂਟ ਟਰੈਕਟਰ ਚੱਲੂਗਾ ਬਿਲਕੁਲ। ਐ ਨਹੀਂ ਹੈਗਾ ਵੀ ਤੁਹਾਨੂੰ ਜਾਂਦੇ ਹੋਏ ਮਹਿਸੂਸ ਹੋਊਗਾ ਵੀ ਅਸੀਂ ਨਾਟ ਘਰਾਂ ਤੇ ਬੈਠਾ, ਐ ਲੱਗੂ ਜਿਵੇਂ ਕਿਸੇ ਥਾਰ ਗੱਡੀ ਤੇ ਬੈਠੇ ਹੁੰਦੇ ਆਂਗੇ। ਕਿਸੇ ਤਰ੍ਹਾਂ ਦੀ ਕੋਈ ਆਵਾਜ਼ ਨਹੀਂ ਆਊਗੀ। ਤੇ ਨਾਲ ਨਾਲ ਤੁਹਾਨੂੰ ਪਤਾ ਵੀ ਜਿਹੜਾ ਡਿਸਕ ਬ੍ਰੇਕਾਂ ਦਾ ਆਪਣਾ ਇਹ ਸਪੈਸ਼ਲੀ ਕੰਮ ਨੇਗੇ, ਜਿਵੇਂ ਡਿਸਕ ਬ੍ਰੇਕ ਹੋਏ, ਪਾਵਰ ਕਟਾਈ ਹੋਈ ਤੇ ਆਈਪੀਟੀਓ ਕਲੱਚ ਦਾ ਕੰਮ ਹੋਇਆ ਤੇ ਇੰਜਣ ਦੀ ਪਾਵਰ ਵਧਾਉਣੀ ਹੋਈ ਤੇ ਕਲਾ ਆਪਣੇ ਲਿਫਟ ਦਾ ਕੰਮ ਹੋਇਆ, ਇਹ ਆਪਣੇ ਸਪੈਸ਼ਲੀ ਇੱਥੇ ਮੇਨ ਕੰਮ ਨੇ ਵਰਕਸ਼ਾਪ ਦੇ ਵਿੱਚ। ਤੇ ਉਸ ਤੋਂ ਬਾਅਦ ਹੀ ਜੇ ਗਾਹਾਂ ਗੱਲ ਕਰੀਏ ਲਾਈਟਾਂ ਦੀ, ਆਪਾਂ ਲਾਈਟ ਅਸੈਸਰੀ ਦੀ, ਤੁਸੀਂ ਫਰੰਟ ਦੇ ਉੱਪਰ ਇਹਦੇ ਤੇ ਐਲ ਈ ਡੀ ਲਾਈਟਾਂ ਲਾਈਆਂ ਨੇ ਆਪਾਂ ਨੇ।
ਇਹ ਕਈ ਪ੍ਰਕਾਰ ਦੀਆਂ ਲਾਈਟਾਂ ਹੁੰਦੀਆਂ ਨੇ, ਡਿਮਾਂਡ ਤੇ ਲੱਗਦੀਆਂ ਨੇਗੀਆਂ। ਤੇ ਮੂਹਰੇ ਆਪਾਂ ਇਹਦੇ ਹਾਰਨ ਲਾਏ ਆ ਚਾਰ। ਉਦੋਂ ਬਾਅਦ ਇਹ ਸਾਰੇ ਸਮਾਨ ਨੂੰ ਕਰੰਟ ਦੇਣ ਵਾਸਤੇ ਆਪਾਂ ਨੇ ਵੱਡਾ ਇਹਦੇ ਹੈਵੀ ਅਲਟਰਨੇਟਰ ਲਾਇਆ ਜੀ, ਦੇਖ ਸਕਦੇ ਹੋ ਤੁਸੀਂ, ਇਹ ਇੱਕ ਸੌ ਵੀਹ ਐਂਪੀਅਰ ਦਾ ਹੈਗਾ। ਤੇ ਇਹਦੇ ਆਪਾਂ ਨੇ ਇਹ ਜਿਹੜਾ ਅਲਟਰਨੇਟਰ ਹੈ ਲੁਕਸ ਕੰਪਨੀ ਦਾ ਲਾਇਆ, ਤੇ ਇਹਦੇ ਨਾਲ ਹੀ ਸੈਲਫ ਆ ਜਿਹੜੀ ਇਹ ਵੀ ਲੁਕਸ ਕੰਪਨੀ ਦੀ ਲਾਈ ਹੈ। ਤੇ ਆਪਾਂ ਨੇ ਜਿੰਨੀ ਵਾਇਰਿੰਗ ਹੈਗੀ, ਜਿੰਨੇ ਇੰਡੀਕੇਟਰ ਵਗੈਰਾ ਨੇ ਸਾਰੇ, ਇਹ ਵੀ ਆਹ ਦੇਖ ਸਕਦੇ ਹੋ ਹਾਈਲੈਕਸ ਦੇ ਇੰਡੀਕੇਟਰ ਨੇਗੇ। ਤੇ ਕੁੱਲ ਸੁੱਚਾਂ ਨੇ ਜਿੰਨੀਆਂ ਮੀਟਰ ਸਿਸਟਮ ਦੇ ਸਾਰੀਆਂ ਸੁੱਚਾਂ ਵੀ ਕਿਸਾਨਾਂ ਨੂੰ ਦਿਖਾ ਦਿਓ ਵੀ ਇਸ ਤਰ੍ਹਾਂ ਦੀਆਂ ਲਾਈਆਂ ਨੇ ਆਪਾਂ ਸਿੰਪਲ ਬਿਲਕੁਲ। ਤੇ ਆਪਾਂ ਨਾਟ ਗਿਆਰਾਂ ਨੂੰ ਨਾਟ ਗਿਆਰਾਂ ਦੀ ਲੁੱਕ ਦੇ ਵਿੱਚ ਹੀ ਰੱਖ ਦਿੰਦੇ ਹਾਂ, ਕਦੇ ਵੀ ਇਹਦੀ ਆਪਾਂ ਲੁੱਕ ਵਿਗਾੜਨ ਦੀ ਕੋਸ਼ਿਸ਼ ਨਹੀਂ ਕਰਦੇ। ਤੇ ਨਾਲ ਨਾਲ ਕਿਸਾਨਾਂ ਨੂੰ ਸੀਟ ਵਗੈਰਾ ਵੀ ਦਿਖਾ ਦੇ ਵੀ ਸੀਟ ਹੈਗੀ, ਇਹ ਬੈਲਟ ਵਾਲੀ ਸੀਟ ਆ ਕਿਸਾਨ ਵੀਰੋ, ਇੱਥੋਂ ਤੁਹਾਨੂੰ ਦਿਖਾ ਦਿੰਦੇ ਇੱਕ ਮਿੰਟ ਆ ਖਿੱਚ ਕੇ, ਇਸ ਤਰ੍ਹਾਂ ਇਹ ਖਿੱਚੀ ਜਾਂਦੀ ਹੈ ਬੈਲਟ, ਐ ਐ ਜਾਂਦੀ ਹੈ ਐ। ਇਹ ਅੱਗੇ ਪਿੱਛੇ ਵੀ ਹੁੰਦੀ ਹੈ, ਐਡਜਸਟੇਬਲ ਹੈਗੀ, ਅੱਗੇ ਪਿੱਛੇ ਦੀ ਵੀ ਇਹਦੀ ਹੁੰਦੀ ਹੈ, ਉੱਚੀ ਨੀਵੀਂ ਵੀ ਹੁੰਦੀ ਹੈ ਇਹ ਨਾਲ ਨਾਲ ਹੀ। ਤੇ ਜਿਹੜਾ ਬਾਕੀ ਦਾ ਤੁਸੀਂ ਸਲਾਂਸਰ ਦੇਖ ਸਕਦੇ ਹੋ, ਇਹ ਆਪਾਂ ਹਾਲੈਂਡ ਵਾਲਾ ਲਾਇਆਗਾ, ਇਹ ਵੀਰ ਦੀ ਡਿਮਾਂਡ ਤੇ ਲਾਇਆਗਾ। ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟਰੈਕਟਰ ਦਿਖਾਇਆ, ਇਹ ਇੱਕ ਸਿਰਫ ਜਿਵੇਂ ਟ੍ਰੇਲਰ ਤੌਰ ਤੇ ਦਿਖਾਇਆਗਾ, ਕਿਉਂਕਿ ਅਸੀਂ ਅੱਜ ਇਹਦੇ ਸਮਾਨ ਸਮੂਨ ਬਾਹਲਾ ਬੰਨਿਆ ਹੋਇਆ, ਵੀਰ ਨੇ ਆਉਣਾਗਾ ਉਦੋਂ ਜਿਵੇਂ ਆਹ ਬੰਨੇ ਨੇ ਆਪਾਂ ਸੇਫਟੀ ਗਾਰਡ ਵੀ ਇਹ ਰੰਗ ਨਾ ਲਹਿ ਜੇ। ਕਈ ਬੰਦੇ ਕਹਿਣਗੇ ਲੀਰਾਂ ਜੀਆਂ ਬੰਨੀ ਬੈਠੇ ਨੇ, ਤੁਹਾਨੂੰ ਅਸੀਂ ਦੱਸ ਦਿੰਦੇ ਸੇਫਟੀ ਗਾਰਡ ਬੰਨੇ ਨੇ ਇਹ, ਵੀ ਇੱਥੋਂ ਰੰਗ ਨਾ ਲਹੇ ਕਿਸੇ ਜਗ੍ਹਾ ਤੋਂ ਵੀ। ਬਾਈ ਆਊਗਾ ਫਿਰ ਇਹਨੂੰ ਧਵਾ ਕੇ ਇਹਦੇ ਪਾਲਸ ਪੁਲਸ ਮਾਰ ਕੇ ਚੰਗੀ ਤਰ੍ਹਾਂ ਸ਼ੌਂਕ ਨਾਲ ਹਾਰ ਹੂਰ ਪਾ ਕੇ ਬਾਈ ਨੂੰ ਫਿਰ ਸਮਾਵਾਂਗੇ। ਨਾਲੇ ਤੁਸੀਂ ਇੰਨੇ ਰੇਤੇ ਰਾਵੇ ਦੇ ਵਿੱਚ ਫੇਰ ਵੀ ਆਪਣਾ ਤੁਸੀਂ ਜਿਹੜਾ ਪੇਂਟ ਹੈ ਇਹਦੀ ਕੁਆਲਿਟੀ ਦੇਖ ਸਕਦੇ ਹੋਗੇ, ਕਿੰਨੀ ਘੈਂਟ ਕੁਆਲਿਟੀ ਹੈਗੀ। ਇਹ ਤਾਂ ਸ਼ੋਅ ਹੈਗੀ, ਤੁਸੀਂ ਇੱਧਰ ਬੈਂਪਰ 'ਚ ਵੀ ਦੇਖ ਸਕਦੇ ਹੋ, ਬੈਂਪਰ ਦੇ ਵਿੱਚ ਵੀ ਐਚ ਐਮ ਟੀ ਦੀਂਦਾ ਹੈਗਾ, ਬੈਂਪਰ ਦੇ ਵਿੱਚ ਵੀ ਐਚ ਐਮ ਟੀ ਦੀਂਦਾ ਹੈਗਾ, ਬੈਂਪਰ ਦੀ ਵੀ ਇੰਨੀ ਕੁ ਕੁਆਲਿਟੀ ਦਿੱਤੀ ਆਪਾਂ ਨੇ। ਜਿਹੜਾ ਪੇਂਟ ਹੈਗਾ ਕਿਸਾਨ ਵੀਰੋ, ਅੱਜ ਤੋਂ ਬਾਅਦ ਇਹ ਹੁਣ ਤੁਹਾਨੂੰ ਅੱਗੇ ਆਪਾਂ ਨੂੰ ਪੇਂਟ ਆ ਜਿਹੜਾ ਆਪਣੀ ਵਰਕਸ਼ਾਪ ਦੇ ਵਿੱਚ ਹੀ ਮਿਲਿਆ ਕਰੂ, ਇੱਥੇ ਹੀ ਕਰਿਆ ਕਰਾਂਗੇ ਆਪਾਂ ਵਰਕਸ਼ਾਪ ਦੇ ਵਿੱਚ, ਆਪ ਹੀ ਖੋਲਿਆ ਕਰਾਂਗੇ ਟਰੈਕਟਰ, ਆਪ ਹੀ ਕਸਿਆ ਕਰਾਂਗੇ। ਅੱਗੇ ਜਾ ਕੇ ਆਪਣਾ ਪਰਮਾਤਮਾ ਕਰੇ ਵੀ ਆਪਣੇ ਨਾਲ ਵਧੀਆ ਪੇਂਟਰ ਜੁੜ ਜਾਣ, ਵੀ ਜਿਹੜਾ ਕੰਮ ਆ ਸਾਰਾ ਇੱਥੇ ਆਪ ਹੀ ਕਰਿਆ ਕਰਾਂਗੇ। ਤੇ ਜੇ ਤੁਹਾਨੂੰ ਕੋਈ ਹੋਰ ਸਾਨੂੰ ਲੱਗੀ ਕੋਈ ਕਮੀ ਪੇਸ਼ੀ ਤੁਹਾਨੂੰ ਤੁਸੀਂ ਦੱਸ ਸਕਦੇ ਹੋਗੇ। ਇਹ ਵੀਰ ਕੈਨੇਡਾ ਤੋਂ ਆਇਆ ਹੋਇਆ। ਇਸ ਵੀਡੀਓ ਦੇ ਵਿੱਚ ਇਹ ਵੀਰ ਦਾ ਆਪਾਂ ਨਕੋਦਰ ਵਾਲੇ ਦਾ ਕੋਟਨ ਕੋਟ ਧੰਨਵਾਦ ਵੀ ਕਰਦੇ ਹਾਂ, ਜਿਹਨੇ ਆਪਾਂ ਨੂੰ ਇਹ ਕੰਮ ਬਖਸ਼ਿਆ ਸੀਗਾ, ਸੇਵਾ ਦਾ ਮੌਕਾ ਬਖਸ਼ਿਆ ਸੀ ਆਪਾਂ ਨੂੰ। ਇਹ ਟਰੈਕਟਰ ਆ ਜਿਹੜਾ ਪੂਰਾ ਹੀ ਸੁੰਦਰ ਤੇ ਸੋਹਣਾ ਆਪਣੇ ਕੰਨੀਓਂ ਬਣਾ ਕੇ ਦਿੱਤਾ, ਪਾਵਰਫੁੱਲ ਬਣਾ ਕੇ ਦਿੱਤਾਗਾ। ਜੇ ਕੋਈ ਤੁਹਾਨੂੰ ਲੱਗੀ ਘਾਟ ਵਾ ਸਾਨੂੰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋਗੇ। ਜੇ ਸਾਡੇ ਤੋਂ ਕੰਮ ਦੇ ਵਿੱਚ ਕਿਸੇ 'ਚ ਕੋਈ ਗਲਤੀ ਰਹਿ ਜਾਂਦੀ ਹੈਗੀ ਤਾਂ ਤੁਸੀਂ ਸਾਨੂੰ ਫੋਨ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋਗੇ। ਤੇ ਹੁਣ ਆਪਾਂ ਤੁਹਾਨੂੰ ਇੱਕ ਵਾਰੀ ਟਰੈਕਟਰ ਸਟਾਰਟ ਕਰਕੇ ਦਿਖਾਉਂਦੇ ਹਾਂਗੇ।
ਪ੍ਰੈਸ਼ਰ ਲਗਾ ਦੇ ਮਾੜਾ ਜਿਹਾ। ਪ੍ਰੈਸ਼ਰ ਵਧਾ ਦੇ। ਇਹਦੀ ਜੀ ਪ੍ਰੈਸ਼ਰ ਦੇਖ ਸਕਦੇ ਹੋਗੇ। ਤੇ ਹੁਣ ਇਹਦੀ ਆਵਾਜ਼ ਸੁਣੋ। ਦਿਖਾ ਦੇ ਦੇਖਾਂਗੇ। ਬਾਕੀ ਅਸੀਂ ਆਪਣੇ ਵੱਲੋਂ ਜੀ ਕਿਸਾਨ ਵੀਰੋ ਕੰਮ ਪੂਰਾ ਵਧੀਆ ਕਰਨ ਦੀ ਕੋਸ਼ਿਸ਼ ਕਰਦੇ ਆਂਗੇ। ਜਿਵੇਂ ਹੁਣ ਇਹ ਇਹਦੇ ਸਟਿੱਕਰ ਨੇਗੇ, ਆਪਾਂ ਉਨਾਹਠ ਗਿਆਰਾਂ ਦੇ ਵਿੱਚ ਹੀ ਰੱਖੇ ਨੇਗੇ। ਕਈ ਲੋਕ ਇੱਥੇ ਹੋਰ ਤਰ੍ਹਾਂ ਦੇ ਵੀ ਲਾਉਂਦੇ ਨੇਗੇ। ਚਲੋ ਆਪਣਾ ਆਪਣੀ ਸਮਝ ਆ ਹਰੇਕ ਨੂੰ ਆਪਣਾ ਆਪਣੀ, ਜਿਵੇਂ ਵਧੀਆ ਕਿਸਾਨ ਵੀਰ ਦੱਸਦੇ ਨੇ ਵੀ ਇਸ ਤਰ੍ਹਾਂ ਦੇ ਲਾਉਣੇ ਆ, ਉਸੇ ਤਰ੍ਹਾਂ ਦੀ ਲਾ ਦਿੰਦੇ ਨੇਗੇ। ਤੇ ਜੇ ਅਸੀਂ ਸਾਡਾ ਕੰਮ ਤੁਹਾਨੂੰ ਵਧੀਆ ਲੱਗਿਆ ਤਾਂ ਸਾਡੀ ਵੀਡੀਓ ਜ਼ਰੂਰ ਸ਼ੇਅਰ ਕਰਿਓ ਤੇ ਗੁੱਡ ਤੇ ਲਾਇਕ ਜ਼ਰੂਰ ਲਿਖਿਓ। ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਆਂ ਫਿਰ ਅਗਲੇ ਉਨਾਹਠ ਗਿਆਰਾਂ ਦੇ ਨਾਲ।